ਕਿ ਮੇਰੀ ਵਾਈਫ, ਮੇਰੀ ਤਿੰਨੋਂ ਬੇਟੀਆਂ, ਮੇਰੇ ਮੰਮੀ ਪਾਪਾ ਰਾਤੀ ਸੁੱਤੇ ਪਏ ਸੀਗੇ। ਬੈੱਡ ਦੇ ਉੱਤੇ ਮੇਰੀ ਵਾਈਫ ਤੇ ਮੇਰੀ ਦੋਨੋਂ ਬੱਚੀਆਂ ਪਈਆਂ ਹੋਈਆਂ ਸੀ। ਜਿੱਦਾਂ ਹੀ ਉਹਨਾਂ ਦੀ ਅੱਖ ਲਗਾ ਲਓ ਅਪਰੋਕਸ 3, 3:15 ਵਜੇ ਜਾਂ 3:30 ਵਜੇ ਖੁੱਲ੍ਹੀ ਆ, ਸੋ ਉਹਨਾਂ ਨੇ ਜੋ ਦੇਖਿਆ ਹੈ ਕਿ ਬੱਚੀ ਮਿਸਿੰਗ ਸੀਗੀ। ਮੰਮਾ ਨੂੰ ਪੁੱਛਿਆ ਕਿ ਬੱਚੀ ਤੁਹਾਡੇ ਕੋਲ? ਮੰਮਾ ਕਹਿੰਦੇ ਨਹੀਂ, ਮੇਰੇ ਕੋਲ ਹੈ ਨਹੀਂ ਗੀ। ਅਤੇ ਫਿਰ ਇੱਦਾਂ ਹੀ ਉਹ ਲੱਭਣ ਲੱਗ ਗਏ ਬੱਚੀ ਨੂੰ ਕਿ ਉਹਨਾਂ ਨੇ ਸਾਰਾ ਘਰ ਛਾਣ ਮਾਰ ਲਿਆ, ਮੁਹੱਲੇ ਵਾਲਿਆਂ ਨੂੰ ਇਕੱਠਾ ਕਰ ਲਿਆ। 4:07 ਤੇ ਮਾਰਨਿੰਗ ਮੈਨੂੰ ਕਾਲ ਆਈ ਅਤੇ ਉੱਥੋਂ ਜਿੱਦਾਂ ਹੀ ਮਤਲਬ ਕਿ ਮੈਨੂੰ ਪਤਾ ਲੱਗਿਆ, ਮੈਂ ਉੱਦਾਂ ਹੀ ਖੜ੍ਹੇ ਪੈਰੀ ਉੱਥੋਂ ਲੁਧਿਆਣੇ ਪਹੁੰਚਿਆ। ਲੁਧਿਆਣੇ ਆ ਕੇ ਮੈਂ ਵੀ ਆਪਣੇ ਵੱਲੋਂ ਛਾਣਬੀਣ ਕੀਤੀ।
7 ਮਹੀਨੇ ਦੀ ਬੱਚੀ ਨੂੰ ਲੈ ਕੌਣ ਗਿਆ? ਨਾ ਉਹ ਤੁਰ ਫਿਰ ਸਕਦੀ, ਨਾ ਕਿਤੇ ਜਾ ਸਕਦੀ ਹੈ, ਉਹ ਤਾਂ ਬੱਚਾ ਤਾਂ ਬੈੱਡ ਤੇ ਹੀ ਹੈ।
ਕੁਛ ਵੀ ਨਹੀਂ ਸਰ, ਮਤਲਬ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਸਾਡੇ ਘਰਾਂ ਦੇ ਵਿੱਚ ਆ ਕੇ ਵੀ, ਮੇਰੇ ਘਰ ਦੇ ਵਿੱਚ ਮੇਰਾ ਫਸਟ ਫਲੋਰ ਵਾਲਾ ਗੇਟ ਓਪਨ ਸੀਗਾ, ਫਰੰਟ ਵਾਲਾ ਗੇਟ ਬੰਦ ਸੀਗਾ, ਲੇਕਿਨ ਫਿਰ ਵੀ ਮਤਲਬ ਕਿ ਅਗਰ ਅਸੀਂ ਆਪਣੇ ਘਰਾਂ 'ਚ ਹੀ ਸੇਫ ਨਹੀਂ ਹੈਗੇ ਤਾਂ ਕਿੱਥੇ ਸੇਫ ਹੋਵਾਂਗੇ? ਗੁਰਪ੍ਰੀਤ ਜੀ।
ਕੀ ਹੋਇਆ ਕੀ ਸੀਗਾ ਜੀ?
ਸਰ, ਹੋਇਆ ਇੱਦਾਂ ਵਾ ਕਿ ਮੇਰੀ ਵਾਈਫ, ਮੇਰੀ ਤਿੰਨੋਂ ਬੇਟੀਆਂ, ਮੇਰੇ ਮੰਮੀ ਪਾਪਾ ਰਾਤੀ ਸੁੱਤੇ ਪਏ ਸੀਗੇ। ਮੇਰੇ ਮੰਮੀ ਪਾਪਾ ਸੋਫਾ ਕੰਬਾਈਨ ਬੈੱਡ 'ਤੇ ਪਏ ਹੋਏ ਸੀਗੇ, ਨਾਲ ਮੇਰੀ ਵੱਡੀ ਬੇਟੀ ਉਹਨਾਂ 'ਤੇ ਪਈ ਹੋਈ ਸੀ। ਬੈੱਡ ਦੇ ਉੱਤੇ ਮੇਰੀ ਵਾਈਫ ਅਤੇ ਮੇਰੀ ਦੋਨੋਂ ਬੱਚੀਆਂ ਪਈਆਂ ਹੋਈਆਂ ਸੀ। ਪਹਿਲਾਂ ਮੇਰੀ ਵਾਈਫ ਨੇ ਛੋਟੀ ਬੱਚੀ ਨੂੰ ਸਵਾਤਾ, ਫਿਰ ਉਹਨੇ ਦੂਸਰੀ ਵੱਡੀ ਬੱਚੀ ਨੂੰ ਸਵਾ ਕੇ ਉਹ ਆਪ ਸੋ ਗਏ ਨੇ। ਜਿੱਦਾਂ ਹੀ ਉਹਨਾਂ ਦੀ ਅੱਖ ਲਗਾ ਲਓ ਅਪਰੋਕਸ 3, 3:15 ਵਜੇ ਜਾਂ 3:30 ਵਜੇ ਖੁੱਲ੍ਹੀ ਆ, ਸੋ ਉਹਨਾਂ ਨੇ ਜੋ ਦੇਖਿਆ ਹੈ ਕਿ ਬੱਚੀ ਮਿਸਿੰਗ ਸੀਗੀ। ਉੱਦਾਂ ਹੀ ਉਹਨਾਂ ਨੇ ਮੰਮਾ ਨੂੰ ਪੁੱਛਿਆ, ਆਸ਼ਾ ਰਾਣੀ। ਉਹ ਉੱਦਾਂ ਹੀ ਉਹਨਾਂ ਨੇ ਪੁੱਛਿਆ ਕਿ ਮਤਲਬ ਕਿ ਮੰਮਾ ਨੂੰ ਪੁੱਛਿਆ ਕਿ ਬੱਚੀ ਤੁਹਾਡੇ ਕੋਲ? ਮੰਮਾ ਕਹਿੰਦੇ ਨਹੀਂ, ਮੇਰੇ ਕੋਲ ਹੈ ਨਹੀਂ ਗੀ। ਅਤੇ ਫਿਰ ਇੱਦਾਂ ਹੀ ਉਹ ਲੱਭਣ ਲੱਗ ਗਏ ਬੱਚੀ ਨੂੰ। ਮੇਰੇ ਬ੍ਰਦਰ ਅਤੇ ਉਹਦੀ ਵਾਈਫ ਅਗਲੇ ਫਰੰਟ ਵਾਲੇ ਰੂਮ 'ਚ ਪਏ ਹੋਏ ਸੀਗੇ ਅਤੇ ਉਹਨਾਂ ਦੇ ਬੱਚੇ, ਉਹਨਾਂ ਦੇ ਵੀ ਡੋਰ ਖੜਕਾਇਆ, ਬੱਚੀ ਕਿਤੇ ਵੀ ਨਹੀਂ ਸੀਗੀ। ਉਹਨਾਂ ਨੇ ਸਾਰਾ ਘਰ ਛਾਣ ਮਾਰ ਲਿਆ, ਮੁਹੱਲੇ ਵਾਲਿਆਂ ਨੂੰ ਇਕੱਠਾ ਕਰ ਲਿਆ। 4:07 ਤੇ ਮਾਰਨਿੰਗ ਮੈਨੂੰ ਕਾਲ ਆਈ। ਮੈਂ ਜ਼ੀਰਕਪੁਰ, ਮੇਰਾ ਹੋਟਲ ਲਾਈਨ ਦਾ ਬਿਜ਼ਨਸ ਆ, ਮੈਂ ਹੋਟਲ ਲਾਈਨ ਕਰਕੇ ਜ਼ੀਰਕਪੁਰ ਗਿਆ ਹੋਇਆ ਸੀ ਅਤੇ ਉੱਥੋਂ ਜਿੱਦਾਂ ਹੀ ਮਤਲਬ ਕਿ ਮੈਨੂੰ ਪਤਾ ਲੱਗਿਆ, ਮੈਂ ਉੱਦਾਂ ਹੀ ਖੜ੍ਹੇ ਪੈਰੀ ਉੱਥੋਂ ਲੁਧਿਆਣੇ ਪਹੁੰਚਿਆ। ਲੁਧਿਆਣੇ ਆ ਕੇ ਮੈਂ ਵੀ ਆਪਣੇ ਵੱਲੋਂ ਛਾਣਬੀਣ ਕੀਤੀ, ਲੇਕਿਨ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਘਰ ਦੇ ਵਿੱਚ ਆ ਕੇ ਮਤਲਬ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਸਾਡੇ ਘਰਾਂ ਦੇ ਵਿੱਚ ਆ ਕੇ ਵੀ, ਮੇਰੇ ਘਰ ਦੇ ਵਿੱਚ ਮੇਰਾ ਫਸਟ ਫਲੋਰ ਵਾਲਾ ਗੇਟ ਓਪਨ ਸੀਗਾ, ਫਰੰਟ ਵਾਲਾ ਗੇਟ ਬੰਦ ਸੀਗਾ। ਉਸ ਤੋਂ ਉੱਪਰ ਵਾਲਾ ਗੇਟ, ਮੇਰੀ ਨਾ ਬੂਆ ਵਾ ਥੋੜ੍ਹੇ ਅਬਨੋਰਮਲ ਆ, ਉਹ ਕਨਫਰਮ ਨਹੀਂ ਹੈਗੀ ਉਹ ਬੰਦ ਸੀ ਜਾਂ ਖੁੱਲ੍ਹਾ ਸੀਗਾ, ਲੇਕਿਨ ਫਿਰ ਵੀ ਮਤਲਬ ਕਿ ਅਗਰ ਅਸੀਂ ਆਪਣੇ ਘਰਾਂ 'ਚ ਹੀ ਸੇਫ ਨਹੀਂ ਹੈਗੇ ਤਾਂ ਕਿੱਥੇ ਸੇਫ ਹੋਵਾਂਗੇ?
ਕਿਤੇ ਨਾ ਕਿਤੇ ਹੈਰਾਨਗੀ ਨਹੀਂ ਹੁੰਦੀ ਕਿ 7 ਮਹੀਨੇ ਦੀ ਬੱਚੀ ਨੂੰ ਲੈ ਕੌਣ ਗਿਆ? ਨਾ ਉਹ ਤੁਰ ਫਿਰ ਸਕਦੀ, ਨਾ ਕਿਤੇ ਜਾ ਸਕਦੀ ਹੈ, ਉਹ ਤਾਂ ਬੱਚਾ ਤਾਂ ਬੈੱਡ ਤੇ ਹੀ ਹੈ।
ਕੁਛ ਵੀ ਨਹੀਂ ਸਰ, ਫਰੰਟ ਦੇ ਉੱਤੇ ਉਹ ਸੁੱਤੀ ਹੋਈ ਸੀਗੀ ਅਤੇ ਫਰੰਟ 'ਤੇ ਨਾ ਸਾਡੇ ਮਤਲਬ ਕਿ ਬੈੱਡ ਦਾ ਉਹ ਬਟਨ ਆ, ਉਹ ਲਾਈਟ ਔਨ ਹੋ ਜਾਂਦੀ, ਸਿਰਫ ਉਹ ਲਾਈਟ ਔਨ ਸੀ ਅਤੇ ਆਪਣਾ ਮਤਲਬ ਉਹ ਲਾਈਟ ਮੇਰੀ ਵਾਈਫ ਅਤੇ ਮੰਮੀ ਪਾਪਾ ਬੰਦ ਕਰਕੇ ਜ਼ੀਰੋ ਵਾਟ ਜਗਾ ਕੇ ਸੁੱਤੇ ਸੀ। ਉਹ ਵਾਲੀ ਲਾਈਟ ਔਨ ਸੀਗੀ ਅਤੇ ਜਿਹੜਾ ਮੇਰੀ ਰੂਮ ਦਾ ਡੋਰ ਆ ਉਹ ਓਪਨ ਸੀਗਾ।
ਜੀ,
ਮਤਲਬ ਉਹ ਜਿਹੜਾ ਡੋਰ ਸੀਗਾ, ਉਹ ਸਿਰਫ ਇਹਨਾਂ ਨੇ ਪੁਸ਼ ਕਰਕੇ ਲਗਾਇਆ ਹੋਇਆ ਸੀਗਾ, ਠੀਕ ਹੈ, ਤਾਂ ਉਹ ਪੁਸ਼ ਕਰਕੇ ਵੀ ਥੋੜ੍ਹਾ ਜ਼ੋਰ ਦੀ ਲੱਗਦਾ, ਬਟ ਬਾਹਰੋਂ ਈਜ਼ੀਲੀ ਖੁੱਲ੍ਹ ਜਾਂਦਾ ਹੈ। ਸੋ ਉਹ ਕੋਈ ਖੋਲ੍ਹ ਕੇ ਜਾਂ ਜਿੱਦਾਂ ਵੀ ਲੈ ਗਿਆ, ਉਹ ਸਾਨੂੰ ਤਾਂ ਹਾਲੇ ਨਹੀਂ ਪਤਾ। ਬਾਕੀ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ। ਮੇਰੇ ਪਰਿਵਾਰਿਕ ਮੈਂਬਰ ਵੀ, ਮੇਰੇ ਨੇਬਰਸ ਵੀ ਸਾਰੇ ਇੱਥੇ ਹੀ ਆਏ ਹੋਏ ਨੇ। ਪੁਲਿਸ ਹਰ ਬੰਦੇ ਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰ ਰਹੀ ਹੈ। ਬਾਕੀ ਹੁਣ ਜਿੱਦਾਂ ਹੀ ਕੁਛ ਵੀ ਪਤਾ ਲੱਗਦਾ ਤਾਂ ਅਸੀਂ ਦੱਸਦਾ, ਬਟ ਮੀਡੀਆ ਨੂੰ ਅਤੇ ਪੁਲਿਸ ਨੂੰ ਮੇਰੀ ਇੱਕੋ ਇੱਕ ਮੰਗ ਆ ਕਿ ਜਿੰਨੀ ਜਲਦੀ ਹੋ ਸਕੇ, ਪਲੀਜ਼ ਜਿੰਨੀ ਜਲਦੀ ਹੋ ਸਕੇ ਮੇਰੀ ਬੇਟੀ ਨੂੰ ਸਾਡੇ ਹਵਾਲੇ ਕੀਤਾ ਜਾਵੇ, ਉਹਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ।
ਜੇ ਕਿਸੇ ਨੂੰ ਬੱਚੀ ਮਿਲ ਜਾਂਦੀ ਹੈ, ਕਿਹੜੀ ਜਗ੍ਹਾ ਤੇ, ਕਿਹੜੇ ਨੰਬਰ ਤੇ, ਕੋਈ ਨੰਬਰ ਤੁਸੀਂ ਇਸ਼ੂ ਕੀਤਾ ਕਿ ਉਹਦੇ ਤੇ?
ਭਾਜੀ ਹਾਂਜੀ, ਭਾਜੀ ਹਾਂਜੀ, ਨਿਊ ਕਰਤਾਰ ਨਗਰ 6 ਨੰਬਰ ਗਲੀ 'ਚ ਮੇਰਾ ਘਰ ਹੈ ਜੀ, ਠੀਕ ਹੈ ਜੀ। ਡੀ ਬਲੋਕ ਪੈਂਦਾ ਇਹ, ਮੋਲ ਟਾਊਨ ਵਾਲੀ ਸਾਈਡ। ਅਤੇ ਮੇਰਾ ਮੋਬਾਈਲ ਨੰਬਰ 9779314115। ਮੈਂ ਰਿਪੀਟ ਕਰ ਰਿਹਾ, ਮੇਰਾ ਨੰਬਰ 9779314115। ਜੇ ਕਿਸੇ ਨੂੰ ਵੀ ਮੇਰੇ ਬੱਚੀ ਦੇ ਬਾਰੇ ਕੁਛ ਵੀ ਪਤਾ ਲੱਗਦਾ ਤਾਂ ਇਸ ਨੰਬਰ 'ਤੇ ਮੈਨੂੰ ਜਾਣਕਾਰੀ ਦੇਣ ਦੀ ਪਲੀਜ਼ ਕੋਸ਼ਿਸ਼ ਕੀਤੀ ਜਾਵੇ।
ਜੀ, ਤੇ ਹੁਣ ਕਿੰਨੇ ਕੁ ਘੰਟੇ ਹੋ ਗਏ ਬੱਚੀ ਘਰੋਂ ਗਾਇਬ ਹੈ?
ਸਰ, 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਇਹ ਹਾਦਸਾ ਵਾਪਰਿਆ ਵਾ। ਸੋ ਬੱਚੀ ਨੂੰ 8 ਤੋਂ ਲੈ ਕੇ 12 ਘੰਟੇ ਹੋ ਗਏ ਆ। ਬੱਚੀ 7 ਮਹੀਨੇ ਦੀ ਬੱਚੀ ਹੈ ਜੋ ਕਿ ਆਪਣੀ ਮਦਰ ਦੀ ਫੀਡ ਲੈਂਦੀ ਹੈ ਅਤੇ ਸਾਨੂੰ ਉਸਦਾ ਕੁਛ ਵੀ ਨਹੀਂ ਪਤਾ ਲੱਗ ਪਾ ਰਿਹਾ। ਬਾਕੀ ਪੁਲਿਸ ਆਪਣੀ ਤਫਤੀਸ਼ ਜਾਰੀ ਹੈ। ਪੁਲਿਸ ਕਹਿ ਰਹੀ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ 6 ਵਜੇ ਤੱਕ ਜਿੰਨਾ ਹੋ ਸਕੇ ਬੱਚੀ ਨੂੰ ਅਸੀਂ ਲੱਭ ਕੇ ਤੁਹਾਡੇ ਹਵਾਲੇ ਕਰੀਏ, ਲੇਕਿਨ ਪਲੀਜ਼ ਇਹੀ ਹੈ ਕਿ ਜਿੰਨੀ ਜਲਦੀ ਬੱਚੀ ਲੱਭੀ ਜਾਵੇ ਤਾਂ ਸਾਡੇ ਹਵਾਲੇ ਕੀਤੀ ਜਾਵੇ ਸਾਡੇ ਲਈ।
ਕਿੰਨੇ ਕੁ ਟਾਈਮ ਤੁਸੀਂ ਦੱਸਿਆ ਰਾਤ 12 ਤੋਂ 4 ਵਜੇ ਦਾ ਟਾਈਮ ਸੀਗਾ, ਹੈ ਨਾ? ਤੇ ਉਸ ਤੋਂ ਪਹਿਲੇ ਤੁਹਾਡੀ ਵਾਈਫ ਨਾਲ ਗੱਲ ਹੋਈ ਸੀਗੀ? ਬੱਚਾ ਬਿਲਕੁਲ ਠੀਕ ਸੀਗਾ?
ਹਾਂਜੀ ਸਰ, 11:57 ਤੇ ਮੇਰੀ ਵਾਈਫ ਦੇ ਨਾਲ ਗੱਲ ਹੋਈ ਆ। ਬੱਚਾ ਬਿਲਕੁਲ ਓਕੇ ਸੀਗਾ। ਛੋਟੀ ਬੇਟੀ ਸੋ ਗਈ ਸੀ, ਉਹ ਵੱਡੀ ਬੇਟੀ ਨੂੰ ਸਵਾ ਰਹੀ ਸੀਗੀ, ਠੀਕ ਹੈ ਜੀ। ਸੋ ਲਾਸਟ ਟਾਈਮ ਮੇਰੀ ਇਹੀ ਗੱਲ ਹੋਈ ਸੀਗੀ ਕਿ ਪੀਹੂ ਸੌਂਦੀ ਪਈ ਆ, ਉਹ ਪੀਹੂ ਨੂੰ ਸਵਾ ਰਹੀ ਸੀਗੀ, ਠੀਕ ਹੈ। ਅਤੇ ਉਸ ਤੋਂ ਬਾਅਦ ਡਾਇਰੈਕਟਲੀ ਮੈਨੂੰ ਮਾਰਨਿੰਗ ਆ ਕਾਲ ਆਈ ਹੈ।
ਤੇ ਕੋਈ ਸੀਸੀਟੀਵੀ ਫੁਟੇਜ ਜਾਂ ਕੋਈ ਕਿਸੇ 'ਤੇ ਸ਼ੱਕ ਹੋਵੇ ਕਿ ਕੋਈ ਕਾਲ ਆਈ ਹੋਵੇ, ਕੋਈ WhatsApp ਕਾਲ ਜਾਂ ਨੋਰਮਲ ਕਾਲ ਕੋਈ ਆਈ ਹੋਵੇ ਉਸ ਤੋਂ ਬਾਅਦ?
ਸਰ, ਇੱਕ ਹਾਲੇ ਤੱਕ ਤਾਂ ਫਿਲਹਾਲ ਐਸਾ ਕੁਛ ਵੀ ਨਹੀਂ ਗਾ, ਬਟ ਜੇ ਕੁਛ ਵੀ ਐਸਾ ਆਉਂਦਾ ਤਾਂ ਮੈਂ ਪੁਲਿਸ ਨੂੰ ਜਾਂ ਮੀਡੀਆ ਨੂੰ ਦੱਸੂੰਗਾ ਕਿ ਕੁਛ ਵੀ ਐਸਾ। ਹੈਲੋ।
ਲੁਧਿਆਣਾ ਦੇ ਵਿੱਚ ਕੱਲ੍ਹ ਰਾਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਦੇਰ ਰਾਤ ਇੱਕ ਬੱਚੀ ਹੈ ਜਿਹੜੀ ਹੈ ਘਰੋਂ ਗਾਇਬ ਹੋ ਗਈ ਤੇ ਥਾਣਾ ਮਾਡਲ ਟਾਊਨ ਦੇ ਵਿੱਚ ਉਸਦੀ ਸ਼ਿਕਾਇਤ ਹੈ ਜਿਹੜੀ ਆ ਉਹ ਦਰਜ ਕੀਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ ਤੇ ਹੁਣ ਬੱਚੀ ਨੂੰ ਲਗਾਤਾਰ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਲਾਂਕਿ ਬੱਚੀ ਦਾ ਨਾਮ ਰੂਹੀ ਜਿਹੜਾ ਦੱਸਿਆ ਜਾ ਰਿਹਾ, 7 ਮਹੀਨੇ ਦੀ ਬੱਚੀ ਹੈ ਤੇ ਆਪਣੀ ਮਾਂ ਦੇ ਨਾਲ ਸੁੱਤੀ ਹੋਈ ਸੀ ਤੇ ਅਚਾਨਕ 12 ਵਜੇ ਤੋਂ ਲੈ ਕੇ ਤੜਕੇ 4 ਵਜੇ ਦੇ ਵਿੱਚ ਵਿੱਚ ਉਹ ਬੱਚੀ ਹੈ ਜਿਹੜੀ ਹੈ ਘਰੋਂ ਬੈੱਡ ਦੇ ਉੱਪਰੋਂ ਗਾਇਬ ਹੋ ਜਾਂਦੀ ਹੈ। ਕੌਣ ਉਸ ਬੱਚੀ ਨੂੰ ਗਾਇਬ ਕਰ ਗਿਆ, ਕੌਣ ਲੈ ਗਿਆ, ਕਿਹੜੇ ਹਾਲਾਤਾਂ ਦੇ ਵਿੱਚ ਬੱਚੀ ਹੈ, ਕੌਣ ਕਿਹੜੇ ਹਾਲਾਤਾਂ ਦੇ ਵਿੱਚ ਉਸ ਨੂੰ ਲੈ ਕੇ ਗਿਆ, ਕਿਉਂਕਿ ਬੱਚੀ ਦੀ ਉਮਰ ਹੈ ਜਿਹੜੀ ਆ 7 ਮਹੀਨੇ ਦੀ ਹੈ। ਤੇ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਪੁਲਿਸ ਵੱਲੋਂ ਅਲੱਗ-ਅਲੱਗ ਟੀਮਾਂ ਜਿਹੜੀਆਂ ਉਸ ਬੱਚੀ ਦੀ ਨੂੰ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਏਸੀਪੀ ਖੁਦ ਮੌਕੇ ਤੇ ਪਹੁੰਚੇ ਹੋਏ ਨੇ। ਦੱਸਿਆ ਜਾ ਰਿਹਾ ਕਿ ਜਦੋਂ ਪੁਲਿਸ ਨੂੰ ਇਤਲਾਹ ਮਿਲੀ, ਪੁਲਿਸ ਤੁਰੰਤ ਇਹਨਾਂ ਦੇ ਘਰ ਗਈ। ਸੀਸੀਟੀਵੀ ਫੁਟੇਜ ਹੈ ਜਿਹੜੀ ਹੈ ਖੰਗਾਲੀ ਜਾ ਰਹੀ ਹੈ। 7 ਮਹੀਨੇ ਦੀ ਬੱਚੀ ਹੈ ਜਿਹੜੀ ਹੈ ਘਰੋਂ ਅਚਾਨਕ ਜਿਹੜੀ ਹੈ 12 ਵਜੇ ਤੋਂ ਲੈ ਕੇ ਰਾਤ ਸਵੇਰੇ ਤੜਕੇ 4 ਵਜੇ ਦੇ ਵਿੱਚ ਗਾਇਬ ਹੋ ਗਈ ਤੇ ਹੁਣ ਦੇਖਣਾ ਇਹ ਹੋਏਗਾ ਕਿ ਬੱਚੀ ਨੂੰ ਪੁਲਿਸ ਕਦੋਂ ਤੱਕ ਲੱਭ ਪਾਉਂਦੀ ਹੈ, ਕਿਉਂਕਿ ਉਸ ਦਾ ਪਰਿਵਾਰ ਬੇਹੱਦ ਪਰੇਸ਼ਾਨ ਦਿਖਾਈ ਦੇ ਰਿਹਾ। ਜੁੜਿਆ ਸਮਰ ਨਿਊਜ਼ ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।